ਪੰਜਾਬ ਦੇ ਹੜ੍ਹਾਂ ਦੇ ਵਿੱਚ ਤੁਰਿਆ ਫਿਰਦਾ ਇੱਕ ਤੁਸੀਂ ਬੜਾ ਵੱਡਾ ਜੀ ਵਹੀਕਲ ਜਿਹੜਾ ਦੇਖ ਰਹੇ ਹੋ, ਉਹ ਇਹੀ ਹੈ। ਪਰ ਇਹ ਵਹੀਕਲ ਨੇ ਲੱਗਦਾ ਵੀ ਉਹ ਥਾਂ ਲਈ ਜਿਹੜੀ ਲੋਕਾਂ ਲਈ ਇੱਕ ਜੀਵਨਦਾਨ ਬਣ ਕੇ ਆਇਆ ਸਾਹਮਣੇ।
ਕੱਲ ਤੋਂ ਲੈ ਕੇ ਹੁਣ ਤੱਕ ਕੋਈ ਤਿੰਨ ਸੌ ਬੰਦਾ ਇਹ ਰੈਸਕਿਊ ਕਰ ਚੁੱਕੀ ਹੈ। ਉਹਨਾਂ ਚੋਂ ਸਭ ਤੋਂ ਅੱਛੀ ਗੱਲ ਲੱਗੀ ਕਿ ਇੱਕ ਤਿੰਨ ਸਾਲ ਦੀ ਬੱਚੀ ਆਈ ਹੈ, ਜਿਹਨੂੰ ਬਾਹਰ ਲੈ ਕੇ ਆਏ ਨੇ, ਬਿਲਕੁਲ ਨੰਨੀ ਜਿਹੀ ਛੋਟੀ ਜਿਹੀ ਜਾਨ।
ਉਹ ਇਹ ਕੋਈ ਮਤਲਬ ਨਹੀਂ ਹੈਗਾ ਵੀ ਥੱਲੇ ਪਾਣੀ ਹੈ, ਜ਼ਮੀਨ ਹੈ, ਉੱਬੜ ਖੁੱਬੜ ਹੈ, ਜਿਹੋ ਜਿਹਾ ਮਰਜ਼ੀ ਰਸਤਾ ਹੈਗਾ, ਇਹ ਰੁਕਦਾ ਨਹੀਂ ਹੈਗਾ।
ਇਹ ਰੁਕਦਾ ਨਹੀਂ, ਇਹਦੇ ਕੋਲ ਇਹ ਪਾਣੀ ਦੀ ਡੈਪਥ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਮੁੰਦਰ 'ਚ ਵੀ ਅਸੀਂ ਇਹਨੂੰ ਟਰਾਈ ਕੀਤਾ ਹੋਇਆ ਹੈ।
ਹੁਣ ਤੱਕ ਜੇ ਦੇਖੀਏ ਤਾਂ ਫੌਜ ਨੇ ਇਹਨੂੰ ਯੂਜ਼ ਚ ਲਿਆ ਤੇ ਉਦੋਂ ਬਾਅਦ ਦੇ ਵਿੱਚ ਪੰਜਾਬ ਦੇ ਹੜ੍ਹਾਂ ਦੇ ਵਿੱਚ ਜਿਵੇਂ ਕਮਾਲ ਕਰ ਰਿਹਾ।
ਮੋਬਿਲਿਟੀ ਵਾਸਤੇ ਇੱਕ ਸਪੈਸ਼ਲਿਸਟ ਹੈ, ਜਿੱਥੇ ਮਰਜ਼ੀ ਇਹ ਜਾ ਸਕਦੀ, ਜਿੱਥੇ ਨਾਰਮਲ ਗੱਡੀਆਂ ਨਹੀਂ ਜਾ ਸਕਦੀਆਂ, ਇੱਥੇ ਤੱਕ ਕਿ ਟਰੈਕਟਰ ਵਗੈਰਾ ਵੀ ਨਹੀਂ ਜਾ ਸਕਦੇ ਜਿੱਥੇ, ਇਹ ਉਸ ਟੈਰੇਨ ਵਾਸਤੇ ਬਣਾਈ ਗਈ ਹੈ।
ਜਿਵੇਂ ਇਹਨੂੰ ਬਣਾਇਆ, ਯਾਨੀ ਕਿ ਜਿਵੇਂ ਔਖੇ ਭਾਰੇ ਰਾਹਾਂ ਦਾ ਤੁਸੀਂ ਦੱਸਿਆ, ਇਹਦਾ ਜਿਹੜਾ ਮਟੀਰੀਅਲ ਹੈ ਉਹ ਵੀ ਇਸੇ ਤਰ੍ਹਾਂ ਦੇ ਨਾਲ ਡਿਜ਼ਾਈਨਡ ਹੈ ਜਾਂ ਇਹਨੂੰ ਯੂਜ਼ ਕਰਿਆ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਪਰੇਸ਼ਾਨੀ ਨਾ ਆਵੇ?
ਇਹ ਡਿਜ਼ਾਈਨ ਹੀ ਪੂਰਾ ਇਸ ਤਰ੍ਹਾਂ ਐਕਸਟ੍ਰੀਮ ਟੈਰੇਨ ਵਾਸਤੇ ਕੀਤਾ। ਅਗਰ ਤੁਸੀਂ ਇਹਦੇ ਥੱਲੇ ਦੇਖੋ, ਜਿਹੜੀ ਬੋਟ ਹੈ ਇਹਦੀ, ਉਹ ਬੜੀ ਹਾਈ ਪੈਨੀਟ੍ਰੇਸ਼ਨ ਸਟੀਲ ਨਾਲ ਬਣੀ ਹੈ ਕਿ ਇਹਦੇ ਕੋਈ ਥੱਲੇ ਪੱਥਰ ਵੱਜੇ ਆ ਕੇ ਜਾਂ ਕੋਈ ਚੀਜ਼ ਲੱਗੇ ਤੇ ਥੱਲਿਓਂ ਖਰਾਬ ਨਹੀਂ ਹੋਣੀ ਚਾਹੀਦੀ।
ਹੂੰ ਚਾਹੇ ਸੜਕ ਹੋਵੇ, ਚਾਹੇ ਪਾਣੀ, ਚਾਹੇ ਉੱਬੜ ਖੁੱਬੜ, ਚਾਹੇ ਰਸਤਾ ਕੋਈ ਵੀ ਹੋਵੇ, ਇਹਦੀ ਆਗ ਦੀ ਰਫ਼ਤਾਰ ਨਹੀਂ ਗੀ ਰੁਕਦੀ ਹੈਗੀ। ਸਪੈਸ਼ਲੀ ਭੇਜਿਆ ਵੀ ਹੜ੍ਹਾਂ ਦੇ ਵਿੱਚ, ਤਾਂ ਉਹਦੇ ਤੇ ਤੁਸੀਂ ਕੋਈ ਚਾਰਜ ਵੀ ਨਹੀਂ ਕਰਿਆ ਹੈਗਾ।
ਇਹ J S W group ਨੇ free of cost, without any charge, purely humanitarian group, humanitarian basis ਤੇ ਭੇਜਿਆ ਨੇ, ਜਿਹਦਾ ਕਿ ਅਸੀਂ ਕੋਈ ਮੋਨਿਟਰੀ ਬੈਨੀਫਿਟ ਨਹੀਂ ਕਮਾਣਾ ਇਸ।
ਪੰਜਾਬ ਦੇ ਹੜ੍ਹਾਂ ਦੇ ਵਿੱਚ ਤੁਰਿਆ ਫਿਰਦਾ ਇੱਕ ਤੁਸੀਂ ਬੜਾ ਵੱਡਾ ਜੀ ਵਹੀਕਲ ਜਿਹੜਾ ਦੇਖ ਰਹੇ ਹੋ, ਉਹ ਇਹੀ ਹੈ। ਹਾਲਾਂਕਿ ਹੁਣ ਤੱਕ ਜੇ ਦੇਖੀਏ ਤਾਂ ਫੌਜ ਨੇ ਇਹਨੂੰ ਯੂਜ਼ ਚ ਲਿਆ ਤੇ ਉਦੋਂ ਬਾਅਦ ਦੇ ਵਿੱਚ ਪੰਜਾਬ ਦੇ ਹੜ੍ਹਾਂ ਦੇ ਵਿੱਚ ਜਿਵੇਂ ਕਮਾਲ ਕਰ ਰਿਹਾ, ਕਹਿ ਸਕਦੇ ਹਾਂ ਬਹੁਤ ਵੱਡੀ ਮਦਦ ਦੇ ਤੌਰ ਦੇ ਉੱਤੇ ਐਨੌਰ ਹੈ ਜਿਹੜਾ ਉਹ ਤੁਹਾਨੂੰ ਚੱਲਦਾ ਫਿਰਦਾ ਦਿਖ ਰਿਹਾ ਹੈ। ਚਾਹੇ ਸੜਕ ਹੋਵੇ, ਚਾਹੇ ਪਾਣੀ, ਚਾਹੇ ਉੱਬੜ ਖੁੱਬੜ, ਚਾਹੇ ਰਸਤਾ ਕੋਈ ਵੀ ਹੋਵੇ, ਇਹਦੀ ਆਗ ਦੀ ਰਫ਼ਤਾਰ ਨਹੀਂ ਗੀ ਰੁਕਦੀ ਹੈਗੀ। ਉਸ ਤੋਂ ਵੀ ਵੱਡਾ ਦਿਲ ਜੇ ਕਹੀਏ ਕਿ ਆਖਰਕਾਰ ਜਦੋਂ ਇਹਨੂੰ ਬਣਾਇਆ ਗਿਆ, ਇਹਦੇ ਹਾਲਾਂਕਿ ਯੂਜ਼ ਮਲਟੀਪਲ ਨੇ ਕਿਉਂਕਿ ਟਰਾਂਸਪੋਰਟ ਵਹੀਕਲ ਹੈਗਾ। ਟਰਾਂਸਪੋਰਟੇਸ਼ਨ ਦੇ ਨਾਲ ਨਾਲ ਸਭ ਤੋਂ ਵੱਡੀ ਲੋੜ ਇਸ ਸਮੇਂ ਦੇ ਦੌਰਾਨ ਜਦੋਂ ਅਸੀਂ ਪੰਜਾਬ ਦੇ ਹੜ੍ਹਾਂ 'ਚ ਦੇਖ ਰਹੇ ਹਾਂ ਤਾਂ ਇਹਦੀ ਕੁਆਲਿਟੀ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ, ਕਿਉਂਕਿ ਜਸਕਿਰਤ ਜੀ ਹੋਣਗੇ ਨਾਲ ਤੇ ਨਾਲ ਉਹਨਾਂ ਦੇ ਟੀਮ ਦੇ ਬੰਦੇ। ਪਰ ਜਿਵੇਂ ਹਾਲਾਂਕਿ ਤੁਸੀਂ ਤਸਵੀਰਾਂ ਦੇਖੀਆਂ ਨੇ ਤਾਂ ਪੰਜਾਬ ਦੇ ਹੜ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਆਪਰੇਸ਼ਨਲੀ ਜੇਕਰ ਇਸ ਸਮੇਂ ਦੇ ਦੌਰਾਨ ਕੋਈ ਚੀਜ਼ ਕੰਮ ਆ ਰਹੀ ਹੈ ਜਿਹੜੀ ਲੋਕਾਂ ਨੂੰ ਕੱਢਣ ਤੋਂ ਲੈ ਕੇ ਨਾਲ ਹੀ ਉੱਥੇ ਉਹਨਾਂ ਨੂੰ ਰੈਸਕਿਊ ਕਰਨ ਤੋਂ ਲੈ ਕੇ, ਤਾਂ ਇਹ ਉਹ ਵਹੀਕਲ ਜਿਹੜਾ ਕਿ ਹਾਲਾਂਕਿ ਸ਼ੁਰੂਆਤੀ ਦੌਰ ਇੱਕ ਜ਼ਰੂਰ ਦੇਖਿਆ ਸੀਗਾ ਆਰਮੀ ਤੌਰ ਦੇ ਉੱਤੇ, ਪਰ ਇਹਦੇ ਯੂਜ਼ ਨੇ ਜਿਹੜੇ ਉਹ ਮਲਟੀਪਲ ਨੇਗੇ। ਜਸਕਿਰਤ ਜੀ, ਦੇਖੀਏ ਪੰਜਾਬ ਦੇ ਹੜ੍ਹਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਬਹੁਤ ਲਾਹੇਵੰਦ, ਯਾਨੀ ਕਿ ਹੁਣ ਆਮ ਤੌਰ ਤੇ ਹੁੰਦਾ ਇਹ ਹੈ ਵੀ ਦੇਸੀ ਤੌਰ ਤੇ ਪਹਿਲਾਂ ਲੋਕ ਟਰੈਕਟਰ ਵਗੈਰਾ ਜਾਂ ਕ੍ਰੇਨਸ ਯੂਜ਼ ਕਰਦੇ ਸੀ, ਪਰ ਇਹ ਵਹੀਕਲ ਨੇ ਲੱਗਦਾ ਵੀ ਉਹ ਥਾਂ ਲਈ ਜਿਹੜੀ ਲੋਕਾਂ ਲਈ ਇੱਕ ਜੀਵਨਦਾਨ ਬਣ ਕੇ ਆਇਆ ਸਾਹਮਣੇ। ਇਹਦੀ ਜੇ ਕਹੀਏ ਇਹਦੇ ਯੂਜ਼ ਅਜਿਹੀ ਚੀਜ਼ਾਂ ਵਾਸਤੇ ਸੀ ਜਾਂ ਇਹਨੂੰ ਬਣਾਇਆ ਮਲਟੀਪਲ ਯੂਜ਼ ਦੇ ਵਾਸਤੇ ਆ?
ਇਹ ਐਕਚੁਅਲੀ ਮਲਟੀਪਲ ਯੂਜ਼ ਵਾਸਤੇ ਬਣੀ ਹੈ। ਜਿਹੜਾ ਇਹਦਾ ਨਾਂ ਹੈ ਸਪੈਸ਼ਲਿਸਟ ਮੋਬਿਲਿਟੀ ਵਹੀਕਲ, ਉਹਦਾ ਮਤਲਬ ਹੀ ਹੈ ਕਿ ਮੋਬਿਲਿਟੀ ਵਾਸਤੇ ਇੱਕ ਸਪੈਸ਼ਲਿਸਟ ਹੈ, ਜਿੱਥੇ ਮਰਜ਼ੀ ਇਹ ਜਾ ਸਕਦੀ, ਜਿੱਥੇ ਨਾਰਮਲ ਗੱਡੀਆਂ ਨਹੀਂ ਜਾ ਸਕਦੀਆਂ, ਇੱਥੇ ਤੱਕ ਕਿ ਟਰੈਕਟਰ ਵਗੈਰਾ ਵੀ ਨਹੀਂ ਜਾ ਸਕਦੇ ਜਿੱਥੇ, ਇਹ ਉਸ ਟੈਰੇਨ ਵਾਸਤੇ ਬਣਾਈ ਗਈ ਹੈ।
ਹੂੰ ਹੂੰ ਹੂੰ
ਤੇ ਸਭ ਤੋਂ ਖਾਸ ਗੱਲ ਇਹਦੀ ਹੈ ਕਿ ਇਹ ਜ਼ਮੀਨ ਦੇ ਇਲਾਵਾ ਪਾਣੀ 'ਚ ਤੈਰ ਵੀ ਸਕਦੀ ਹੈ। ਤੇ ਜਿਸ ਤਰ੍ਹਾਂ ਆਪਣੇ ਹੜ੍ਹ ਵਿੱਚ ਖਾਸ ਕਰ ਇੱਕ ਹਾਲਾਤ ਇਸ ਤਰ੍ਹਾਂ ਦੀ ਬਣ ਜਾਂਦੀ ਕਿ ਕੁਝ ਪਾਣੀ ਹੈ, ਫਿਰ ਜ਼ਮੀਨ ਹੈ, ਫਿਰ ਪਾਣੀ ਹੈ, ਜਿੱਥੇ ਬੋਟ ਨਹੀਂ ਜਾ ਸਕਦੀਆਂ, ਬੋਟ ਬੋਟ ਪਾਣੀ 'ਚ ਜਾ ਕੇ ਅੱਗੇ ਜ਼ਮੀਨ 'ਚ ਫਸ ਜਾਂਦੀ ਹੈ, ਇਹ ਦੋਨੋਂ ਜਿਹੜੇ ਸਿਚੁਏਸ਼ਨ ਨੂੰ ਹੈਂਡਲ ਕਰ ਲੈਂਦੀ ਹੈ।
ਹਾਂ ਹੂੰ ਫਸ ਜਾਂਦੀਆਂ ਨੇ। ਯਾਨੀ ਕਿ ਇਹਨੂੰ ਇਹ ਕੋਈ ਮਤਲਬ ਨਹੀਂ ਹੈਗਾ ਵੀ ਥੱਲੇ ਪਾਣੀ ਹੈ, ਜ਼ਮੀਨ ਹੈ, ਉੱਬੜ ਖੁੱਬੜ ਹੈ, ਜਿਹੋ ਜਿਹਾ ਮਰਜ਼ੀ ਰਸਤਾ ਹੈਗਾ, ਇਹ ਰੁਕਦਾ ਨਹੀਂ ਹੈਗਾ।
ਨਹੀਂ, ਕੁਝ ਵੀ ਹੈ ਜੀ, ਇਹ ਰੁਕਦਾ ਨਹੀਂ। ਇਹਦੇ ਕੋਲ ਇਹ ਪਾਣੀ ਦੀ ਡੈਪਥ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ
ਸਮੁੰਦਰ 'ਚ ਵੀ ਅਸੀਂ ਇਹਨੂੰ ਟਰਾਈ ਕੀਤਾ ਹੋਇਆ ਤੇ ਹਾਂਜੀ, ਸਮੁੰਦਰ 'ਚ ਵੀ ਟਰਾਈ ਕੀਤੀ ਹੋਈ ਹੈ ਬੇ ਆਫ ਬੰਗਾਲ ਵਿੱਚ, ਤੇ ਦਲਦਲ ਵਿੱਚ ਵੀ, ਭੁਜ ਵਿੱਚ ਜਾ ਕੇ ਟਰਾਈ ਕੀਤਾ ਹੈ।
ਅੱਛਾ, ਉੱਥੇ ਚੈੱਕ ਕਰ ਲਿਆ ਪਹਿਲਾਂ ਇਹ।
ਪਾਣੀ 'ਚ ਤਾਂ ਤੁਸੀਂ ਦੇਖ ਹੀ ਲਿਆ ਇਹਨੂੰ ਜਿਸ ਤਰ੍ਹਾਂ ਚੱਲਦੀ ਹੈ।
ਹੂੰ
ਤੇ ਇਹਨੂੰ ਇਸ ਲਈ ਸਪੈਸ਼ਲਿਸਟ ਕਿਹਾ ਜਾਂਦਾ ਹੈ ਕਿ ਜਿਸ ਤਰ੍ਹਾਂ ਕੋਈ ਮੈਡੀਸਨ ਵਿੱਚ ਵੀ ਕਾਰਡੀਓਲੋਜਿਸਟ ਹੁੰਦਾ, ਨੈਫਰੋਲੋਜਿਸਟ ਹੁੰਦਾ, ਨਿਊਰੋਲੋਜਿਸਟ ਹੁੰਦਾ, ਇਹ ਆਪਣੀ ਮੋਬਿਲਿਟੀ ਵਿੱਚ ਇੱਕ ਸਪੈਸ਼ਲਿਸਟ ਹੈਗਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਪਰ ਕਹਿ ਸਕਦੇ ਆ ਵੀ ਹੁਣ ਤੱਕ ਹਾਲਾਂਕਿ ਬਹੁਤ ਸਾਰਾ ਵਹੀਕਲ ਇਜਾਦ ਹੋਇਆ, ਪਰ ਅਜਿਹਾ ਆਪਰੇਸ਼ਨ ਜਿਹੜਾ ਕਿ ਇੱਕ ਤਾਂ ਹੁੰਦਾ ਵੀ ਜਿਵੇਂ ਬਣਾ ਲਈ ਚੀਜ਼, ਜਿਵੇਂ ਤੁਸੀਂ ਕਿਹਾ ਵੀ ਸਾਰੀ ਜਗ੍ਹਾ ਤੇ ਚੈੱਕ ਹੋ ਗਿਆ, ਪਰ ਅਸਲ ਚੈੱਕ ਉਦੋਂ ਹੁੰਦਾ ਜਿਹੜੀ ਸਿਚੁਏਸ਼ਨ ਅੱਜ ਪੰਜਾਬ 'ਚ ਬਣੀ ਹੋਈ ਹੈ ਵੀ ਜਿਹੋ ਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਇਹਦੇ ਜ਼ਰੀਏ ਕੱਢਿਆ ਜਾ ਰਿਹਾ ਹੈ ਜਾਂ ਇਹਦੇ ਜ਼ਰੀਏ ਉਹਨਾਂ ਤੱਕ ਰਾਹਤ ਪਹੁੰਚਾਈ ਜਾ ਰਹੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਕਿਉਂਕਿ ਅਸੀਂ ਕਾਫੀ ਦੇਰ ਦਾ ਆਪਣੀ ਡਿਜ਼ਾਸਟਰ ਰਿਸਪੌਂਸ ਫੋਰਸਸ ਦੇ ਨਾਲ ਡਿਸਕਸ਼ਨ ਕਰ ਰਹੇ ਹਾਂ, ਉਹਨਾਂ ਨੂੰ ਇਹਦੀ ਫੀਚਰਸ ਬਾਰੇ ਦੱਸਾ ਸਮਝਾ ਰਹੇ ਹਾਂ ਕਿ ਇਹ ਬਹੁਤ ਹੀ ਇੱਕ ਕਾਮਯਾਬ ਗੱਡੀ ਜਿਹੜੀ ਕਿ ਤੁਹਾਨੂੰ ਬਹੁਤ ਸਹਾਇਤਾ ਕਰ ਸਕਦੀ ਤੁਹਾਡੇ ਜਿਹੜੇ ਰਾਹਤ ਪ੍ਰੋਗਰਾਮ ਨੇ।
ਹੂੰ
ਤੇ ਹੁਣ ਮੈਨੂੰ ਉਮੀਦ ਹੈ ਕਿ ਇਹਨੂੰ ਐਕਚੁਅਲੀ ਗਰਾਊਂਡ ਤੇ ਦੇਖ ਕੇ ਜਿਸ ਤਰ੍ਹਾਂ ਇਹ ਚੱਲਦੀ ਹੈ, ਜਿਸ ਤਰ੍ਹਾਂ ਕੰਮ ਕਰਦੀ ਹੈ, ਉਹ ਇਹਨੂੰ ਸੀਰੀਅਸਲੀ ਦੇਖਣਗੇ ਜੀ।
ਹੂੰ ਤੇ ਜਸਕੀਰਤ ਜੀ, ਇੱਕ ਜੇ ਦੇਖਿਆ ਜਾਵੇ ਤੁਹਾਡੀਆਂ ਪੋਸਟਾਂ ਪੂਰੀ ਰਾਤ ਦੀਆਂ ਵਾਇਰਲ ਹੋ ਰਹੀਆਂ ਨੇਗੀਆਂ ਕਿ ਜਸਕੀਰਤ ਹੋਰਾਂ ਦੀ ਜੇ ਚਲੋ ਠੀਕ ਹੈ ਵੀ ਤੁਸੀਂ ਬਣਾਈ, ਹਰ ਇੱਕ ਬੰਦੇ ਦਾ ਜਿਵੇਂ ਕਿੱਤਾ ਹੁੰਦਾ, ਬਟ ਜਿਹੜੀ ਦੇਣ ਤੁਹਾਡੀ ਰਹੀ ਕਿ ਆਖਰ ਤੁਸੀਂ ਇਹ ਗੱਡੀਆਂ ਸਪੈਸ਼ਲੀ ਭੇਜੀਆਂ ਵੀ ਹੜ੍ਹਾਂ ਦੇ ਵਿੱਚ, ਤਾਂ ਉਹਦੇ ਤੇ ਤੁਸੀਂ ਕੋਈ ਚਾਰਜ ਵੀ ਨਹੀਂ ਕਰਿਆ ਹੈਗਾ।
ਇਹ J S W group ਨੇ free of cost, without any charge, purely humanitarian group, humanitarian basis ਤੇ ਭੇਜੀਆਂ ਨੇ, ਜਿਹਦਾ ਕਿ ਅਸੀਂ ਕੋਈ ਮੋਨਿਟਰੀ ਬੈਨੀਫਿਟ ਨਹੀਂ ਕਮਾਣਾ ਇਸ ਤੋਂ।
ਪਰ ਕਹਿ ਸਕਦੇ ਹਾਂ ਵੀ ਆਖਰ ਸੇਵਾ ਉਹੀ ਹੁੰਦੀ ਹੈ ਜਿਹੜੀ ਐਨ ਮੌਕੇ ਦੇ ਉੱਤੇ ਜਦੋਂ ਜਿਹੜੀ ਹੁਣ ਹਾਲਾਤ, ਕਿਉਂਕਿ ਪਤਾ ਨਹੀਂ ਕਿੰਨੀਆਂ ਜਾਨਾਂ ਇਹਨੇ ਬਚਾਤੀਆਂ ਨੇਗੇ ਤੁਹਾਡੇ ਜ਼ਰੀਏ।
ਬਿਲਕੁਲ ਜੀ, ਹਾਲੇ ਅੰਕੜੇ ਸਾਡੇ ਕੋਲ ਪੂਰੇ ਆਏ ਨਹੀਂ ਹੈ, ਬਟ ਜੋ ਸੁਣਨ ਨੂੰ ਆਇਆ ਹੈ ਕਿ ਕੱਲ੍ਹ ਤੋਂ ਲੈ ਕੇ ਹੁਣ ਤੱਕ ਕੋਈ ਤਿੰਨ ਸੌ ਬੰਦਾ ਇਹ ਰੈਸਕਿਊ ਕਰ ਚੁੱਕੀ ਹੈ। ਉਹਨਾਂ ਚੋਂ ਸਭ ਤੋਂ ਅੱਛੀ ਗੱਲ ਲੱਗੀ ਕਿ ਇੱਕ ਤਿੰਨ ਸਾਲ ਦੀ ਬੱਚੀ ਆਈ ਹੈ ਜਿਹਨੂੰ ਬਾਹਰ ਲੈ ਕੇ ਆਏ ਨੇ, ਬਿਲਕੁਲ ਨੰਨੀ ਜਿਹੀ ਛੋਟੀ ਜਿਹੀ ਜਾਨ। ਤੇ ਉਹ ਦੇਖ ਕੇ ਬੜੀ ਸੈਟੀਸਫੈਕਸ਼ਨ ਹੁੰਦੀ ਹੈ ਕਿ ਗੱਡੀ ਜਾ ਕੇ ਉਹ ਕੰਮ ਕਰ ਸਕੀ, ਇੱਕ ਛੋਟੇ ਬੱਚੇ ਨੂੰ ਜ਼ਿੰਦਗੀ ਦਾ ਵਰਦਾਨ ਦੇ ਕੇ ਆਈ ਹੈ।
ਬਿਲਕੁਲ, ਕਿਉਂਕਿ ਉਹਦੇ ਵਾਸਤੇ ਤਾਂ ਜੇ ਕਹੀਏ ਕਿ ਇੱਕ ਉਹ ਇਹ ਉਹ ਸਾਧਨ ਬਣਿਆ, ਜਿਵੇਂ ਕਹਿੰਦੇ ਨੇ ਵੀ ਇੱਕ ਸੰਜੀਵਨੀ, ਕਿਉਂਕਿ ਜੇ ਇਹ ਨਾ ਹੁੰਦਾ ਪਤਾ ਨਹੀਂ, ਚਲੋ ਜਿਵੇਂ ਕਹੀਏ ਪ੍ਰਮਾਤਮਾ ਦੇ ਕੀ ਰੰਗ ਦਿਖਾਉਣਾ ਹੁੰਦਾ, ਪਰ ਇਹ ਜ਼ਰੀਆ ਬਣਿਆ, ਉਹਦੀ ਤੁਹਾਡੀ ਸੈਟੀਸਫੈਕਸ਼ਨ ਹੈ ਵੀ ਜੋ ਚੀਜ਼ ਤੁਸੀਂ ਇਜਾਦ ਕਰੀ ਹੈ।
ਬਹੁਤ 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 ਮੈਨੂੰ ਸਾਨੂੰ ਅਸੀਂ ਜਦੋਂ ਤੋਂ ਕਿ ਪਿਛਲੇ ਦੋ ਤਿੰਨ ਸਾਲ ਚ ਇੰਡੀਆ 'ਚ ਜਦੋਂ ਇਸਤੇਮਾਲ ਹੋ ਰਹੀ ਹੈ, ਆਰਮੀ ਵਾਲੇ ਵੀ ਕਰ ਰਹੇ ਨੇ ਇਹਨੂੰ ਇਸਤੇਮਾਲ, ਉੱਥੇ ਵੀ ਇਹਨੇ ਦੋ ਤਿੰਨ ਵਾਰੀ ਬਹੁਤ ਕ੍ਰਿਟੀਕਲ ਪੋਜੀਸ਼ਨ 'ਤੇ ਜਾ ਕੇ ਲੋਕਾਂ ਦੀ ਜਾਨ ਬਚਾਈ ਹੈ, ਆਰਮੀ ਸੋਲਜਰ ਦੀ ਜਾਨ ਬਚਾਈ ਹੈ, ਜਦੋਂ ਕਿ ਉਹ ਹਾਈ ਆਲਟੀਟਿਊਡ ਸਿਕਨੈਸ ਦੇ ਤਹਿਤ ਬਿਮਾਰ ਹੋਏ ਸੀ ਤੇ ਉੱਥੇ ਜਾ ਕੇ ਇਹਨੇ ਆਪਣੀ ਸੇਵਾ ਪ੍ਰਦਾਨ ਕੀਤੀ ਹੈ, ਜਾ ਕੇ ਆਪਣਾ ਕੈਪੇਬਿਲਿਟੀ ਦਿਖਾਈ ਹੈ। ਤੇ ਅੱਜ ਵੀ ਜਦੋਂ ਮੈਨੂੰ ਖਬਰ ਮਿਲੀ ਸੀ ਸਵੇਰੇ ਕਿ ਤਿੰਨ ਸਾਲ ਦੀ ਬੱਚੀ ਨੂੰ, ਤਿੰਨ ਦਿਨ ਦੀ ਬੱਚੀ ਨੂੰ ਲੈ ਕੇ ਆਈ ਹੈ ਬਾਹਰ, ਤੇ ਬਹੁਤ ਖੁਸ਼ੀ ਮਿਲਦੀ ਸੀ, ਇੱਕ ਸਕੂਨ ਜਿਹਾ ਮਿਲਦਾ ਹੈ, ਰੂਹ ਨੂੰ ਲੱਗਦਾ ਹੈ ਕਿ ਜਿਹੜਾ ਜਿਸ ਜੋ ਅਭਿਆਨ ਅਸੀਂ ਕੀਤਾ ਸੀ, ਜੋ ਸੋਚ ਕੇ ਇਹਨਾਂ ਨੂੰ ਭੇਜਿਆ ਸੀ, ਉਹ ਸਫਲ ਹੋਇਆ ਜੀ।
ਹਾਂ, ਖੁਦ ਨੂੰ ਸੈਟੀਸਫੈਕਸ਼ਨ ਜਿਹੜੀ ਹੁੰਦੀ ਹੈ ਸ਼ਾਇਦ ਉਹ। ਹਾਂ ਹਾਂ ਹੂੰ ਕੰਪਨੀ ਦਾ ਵੀ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਸਹਿਯੋਗ ਹੈ। ਨਹੀਂ ਆਮ ਤੌਰ ਤੇ ਕੰਪਨੀਜ਼।
ਇਹ ਕੰਪਨੀ ਦੇ ਕੰਪਨੀ ਦੇ ਬਿਨਾਂ ਤੇ ਕੰਪਨੀ ਦੇ ਬਿਨਾਂ ਇਹ ਹੋ ਨਹੀਂ ਸਕਦਾ ਸੀ।
ਹੂੰ
ਮੈਂ ਤਾਂ ਸਪੈਸ਼ਲ thanks ਸਾਡੇ ਜਿਹੜੇ ਵਰਿਸ਼ਠ ਅਧਿਕਾਰੀ ਨੇ ਪਾਰਥ ਜਿੰਦਲ, ਜਿਨ੍ਹਾਂ ਦੇ ਨਾਲ ਮੇਰੀ ਕੰਪਨੀ ਜੁੜੀ ਸੀ, ਉਹਨਾਂ ਨੂੰ ਵੀ thanks ਕਰਨਾ ਚਾਹੁੰਦਾ ਕਿਉਂਕਿ ਉਹਨਾਂ ਦੇ ਸਹਿਯੋਗ ਬਿਨਾਂ ਹੋਣਾ ਨਹੀਂ ਸੀ ਇਹ।
ਹੂੰ
ਉਹ ਵੀ ਬੜੇ ਵੱਧ ਕੇ ਅੱਗੇ ਆਏ, ਉਹਨਾਂ ਨੇ ਵੀ ਆ ਕੇ ਪੂਰਾ ਸਾਥ ਦਿੱਤਾ।
ਹੂੰ
ਉਹਨਾਂ ਨੇ ਕਿਹਾ ਕਿ ਗੱਡੀਆਂ ਜ਼ਰੂਰ ਜਾਣੀ ਚਾਹੀਦੀਆਂ ਨੇ, ਜਿੱਥੇ ਜਿੱਥੇ ਪ੍ਰੋਬਲਮ ਉੱਥੇ ਜਾਣੀ ਚਾਹੀਦੀਆਂ ਨੇ। ਤੇ ਇਹੀ ਕਹਿੰਦੇ ਨੇ ਕਿ ਉਹਨਾਂ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਹੈ ਇਸ ਕਿ ਉਹਨਾਂ ਨੇ ਵੀ ਇੱਕ ਪਾਸੋਂ ਪੂਰਾ ਸਪੋਰਟ ਕੀਤਾ ਪੰਜਾਬ ਦੀ ਸਿਚੁਏਸ਼ਨ ਨੂੰ।
ਇੱਕ ਜਿਸਕੇ ਜੀ ਹੋਰ ਚੀਜ਼ ਦੱਸੋ ਵੀ ਜਿਵੇਂ ਇਹਨੂੰ ਬਣਾਇਆ, ਯਾਨੀ ਕਿ ਜਿਵੇਂ ਔਖੇ ਭਾਰਾਂ ਰਾਹਾਂ ਦਾ ਤੁਸੀਂ ਦੱਸਿਆ, ਇਹਦਾ ਜਿਹੜਾ ਮਟੀਰੀਅਲ ਹੈ ਉਹ ਵੀ ਇਸੇ ਤਰ੍ਹਾਂ ਦੇ ਨਾਲ ਡਿਜ਼ਾਈਨਡ ਹੈ ਜਾਂ ਇਹਨੂੰ ਯੂਜ਼ ਕਰਿਆ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਪਰੇਸ਼ਾਨੀ ਨਾ ਆਵੇ ਕਿਤੇ?
ਇਹ ਡਿਜ਼ਾਈਨ ਹੀ ਪੂਰਾ ਇਸ ਦਾ ਐਕਸਟ੍ਰੀਮ ਟੈਰੇਨ ਵਾਸਤੇ ਕੀਤਾ। ਅਗਰ ਤੁਸੀਂ ਇਹਦੇ ਥੱਲੇ ਦੇਖੋ, ਜਿਹੜੀ ਬੋਟ ਹੈ ਇਹਦੀ, ਉਹ ਬੜੀ ਹਾਈ ਪੈਨੀਟ੍ਰੇਸ਼ਨ ਸਟੀਲ ਨਾਲ ਬਣੀ ਹੈ ਕਿ ਇਹਦੇ ਕੋਈ ਥੱਲੇ ਪੱਥਰ ਵੱਜੇ ਆ ਕੇ ਜਾਂ ਕੋਈ ਚੀਜ਼ ਲੱਗੇ, ਇਹਦੇ ਥੱਲਿਓਂ ਖਰਾਬ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਤੇ ਉੱਤੇ ਜਿਹੜੀ ਬੋਡੀ ਹੈ ਉਹ ਆਲ ਵੈਦਰ ਐਲੂਮੀਨੀਅਮ ਦੀ ਬਣੀ ਕਿ ਹਲਕੀ ਰਹੇ, ਲੋਡ ਜ਼ਿਆਦਾ ਕੈਰੀ ਕਰ ਸਕੇ।
ਹੂੰ
ਤੇ ਇਹਦੀ ਕਾਫੀ ਸੋਚ ਸਮਝ ਕੇ, ਬਹੁਤ ਰਿਸਰਚ ਕਰਕੇ ਇਹ ਗੱਡੀ ਡਿਜ਼ਾਈਨ ਹੋਈ ਸੀ ਤੇ ਹੁਣ ਅਸੀਂ ਵੀ ਉਹਨੂੰ ਪੂਰੀ ਤਰ੍ਹਾਂ ਇੰਡੀਅਨਾਈਜ਼, ਲੋਕਲਾਈਜ਼ ਕਰਕੇ ਇੰਡੀਆ 'ਚ।
ਹੂੰ ਉਦੋਂ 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 ਵੈਸੇ ਜੇ ਦੇਖਿਆ ਜਾਵੇ ਇਹ ਕਹਿ ਸਕਦੇ ਆ ਵੀ ਇਹ ਤੁਹਾਡੀ ਸੋਚ ਤੋਂ ਵੀ ਜ਼ਿਆਦਾ ਖਰੀ ਉਤਰੀ ਕਿਤੇ ਨਾ ਕਿਤੇ, ਵੀ ਜਿਸ ਤਰ੍ਹਾਂ ਦੇ ਨਾਲ ਤੁਸੀਂ ਇਹਨੂੰ ਸੋਚਿਆ।
ਇਹ ਮੈਂ ਇਹ ਕਹਾਂਗਾ ਕਿ ਸਾਡੀ ਉਮੀਦ ਤੇ ਖਰੀ ਉਤਰੀ ਹੈ ਸਰ, ਜਿਹੜੀ ਉਮੀਦ ਨਾਲ ਅਸੀਂ ਬਣਾਈ ਸੀ ਉਸ ਉਮੀਦ ਤੇ ਪੂਰੀ ਖਰੀ ਉਤਰੀ ਹੈ।
ਹਾਂ ਹੂੰ
ਤੇ ਮੈਨੂੰ ਲੱਗਦਾ ਕਿ ਇਸ ਤੋਂ ਵੀ ਜ਼ਿਆਦਾ ਇਹ ਕੇਪੇਬਲ ਹੈ, ਹੋਰ ਵੀ ਬਹੁਤ ਜਗ੍ਹਾ ਇਸਤੇਮਾਲ ਹੋ ਸਕਦੀ ਹੈ। ਅੱਜ ਮੈਂ ਹੁਣ ਥੋੜੀ ਦੇਰ ਪਹਿਲਾਂ ਦੂਜੀ ਜਗ੍ਹਾ ਦੇਖ ਰਿਹਾ, ਦੂਜੀ ਸਟੇਟਸ ਵਿੱਚ, ਤੇਲੰਗਾਨਾ ਵਿੱਚ ਵੀ ਬਹੁਤ ਹੜ੍ਹ ਆਏ ਹੋਏ ਨੇ, ਉਹ ਵੀ ਬਹੁਤ ਜ਼ਿਆਦਾ ਮੁਸੀਬਤ 'ਚ ਗੁਜ਼ਰ ਰਹੇ ਨੇ ਇਸ ਟਾਈਮ।
ਹੂੰ
ਤੇ ਅਫਸੋਸ ਇਸ ਗੱਲ ਦਾ ਕਿ ਸਾਡੇ ਕੋਲ ਚਾਰ ਸੀਗੀ, ਅਸੀਂ ਭੇਜਤੀਆਂ।
ਹੂੰ
ਮੇਰੇ ਹਿਸਾਬ ਨਾਲ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਹੈ, ਹਰ ਸਰਕਾਰ ਦੇ ਹਰ ਸਟੇਟ ਵਿੱਚ ਇਹ ਗੱਡੀ ਕਈ ਕਈ ਨੰਬਰਾਂ 'ਚ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ,
ਪੰਜਾਬ ਵਰਗੀ ਸਟੇਟ ਜਿੱਥੇ ਅੱਠ ਜ਼ਿਲ੍ਹੇ ਸਾਡੇ ਸੂਬੇ ਆਪਣੇ
ਰਹਿੰਦੀ ਨੇ ਤਕਰੀਬਨ ਹਰ ਸਾਲ ਉੱਥੇ ਦੇਖਣ ਨੂੰ ਜਾਂ।
ਹਰ ਸਾਲ ਹੁੰਦਾ ਹੈ, ਤੇ ਮੇਰੇ ਹਿਸਾਬ ਨਾਲ ਇੱਥੇ ਘੱਟ ਤੋਂ ਘੱਟ ਸੌ ਗੱਡੀ ਤੇ ਹੋਣਾ ਚਾਹੀਦਾ ਸੀ ਕਿ ਜੇ ਕਿ ਜਿੱਥੇ ਜਿੱਥੇ ਲੋੜ ਸੀ ਉੱਥੇ ਪਹੁੰਚਾ ਸਕਦੇ।
ਹੂੰ
ਹੁਣ ਅਸੀਂ ਅਗਰ ਇਹਨਾਂ ਨੂੰ ਭਜਾਉਂਦੇ ਰਹੀਏ ਤੇ ਸਿਰਫ ਟਰੈਵਲ ਕਰਦੀ ਰਹਿਣਗੀ, ਰਾਹਤ ਦੇ ਨਹੀਂ ਪਾਉਣਗੀ।
ਹੂੰ
ਇਸ ਲਈ ਅਸੀਂ ਹੁਣ ਸੋਚਿਆ ਕਿ ਜਿੱਥੇ ਹੈਗੀਆਂ ਨੇ ਇਹਨਾਂ ਨੂੰ ਉੱਥੇ ਹੀ ਕੰਮ ਕਰਨ ਦਿਓ, because ਚਾਰ ਗੱਡੀਆਂ ਉੱਥੇ ਵਾਸਤੇ ਜਿਹੜਾ ਸਹਿਯੋਗ ਦੇ ਰਹੀਆਂ ਨੇ ਉਹ ਐਟਲੀਸਟ ਉਹ ਤਾਂ ਪੂਰਾ ਹੋਏ।
ਦੂਸਰਾ ਜਸਕਿਰਤ ਜੀ, ਜੇ ਦੇਖੀਏ ਕਿ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਪੋਸਟਰਸ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ, ਇਸ ਗੱਡੀ ਨੂੰ ਲੋਕ ਜਿਵੇਂ ਕਹੀਏ ਅਸੀਸਾਂ ਦੇ ਰਹੇ ਨੇ ਕਿ ਇੱਕ ਤਰ੍ਹਾਂ ਦੀਆਂ ਵੀ ਇਹ ਅੱਜ ਇੱਕ ਵਰਦਾਨ ਬਣ ਕੇ ਸਾਡੇ ਸਾਹਮਣੇ ਆਈਆਂ ਨੇਗੀਆਂ। ਜਦੋਂ ਇਹ ਸਟਾਰਟ ਹੋਇਆ, ਹਾਲਾਂਕਿ ਚਲੋ ਤੁਸੀਂ ਭੇਜਿਆ, ਉਹ ਤਾਂ ਇਹ ਚੀਜ਼ ਬੰਦੇ ਦੇ ਮਨ 'ਚ ਹੀ ਨਹੀਂ ਹੁੰਦੀ ਕਿਉਂਕਿ ਤੁਸੀਂ ਤਾਂ ਸੇਵਾ ਭਾਵ ਦੇ ਤੌਰ ਦੇ ਉੱਤੇ ਇਹ ਭੇਜੀਆਂ, ਪਰ ਲੱਗਦਾ ਵੀ ਲੋਕਾਂ ਲੋਕਾਂ ਨੇ ਵੀ ਐਪਰੀਸ਼ੀਏਸ਼ਨ ਕਰਨੀ, ਕੋਈ ਕਮੀ ਨਹੀਂ ਛੱਡੀ ਹੈਗੀ ਕਿਸੇ ਤਰ੍ਹਾਂ ਦੇ।
ਇਹ ਤਾਂ ਬਹੁਤ ਲੋਕਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਸਹਿਯੋਗ ਦਿੱਤਾ, ਬਹੁਤ ਇਨਕਰੇਜਮੈਂਟ ਦਿੱਤੀ ਤੇ ਮੇਰਾ ਮੰਨਣਾ ਹੈ ਕਿ ਇਹ ਸਾਰਾ ਉੱਤੇ ਵਾਲੇ ਦਾ ਖੇਲ ਹੁੰਦਾ, ਉਹ ਮੌਕਾ ਦਿੰਦਾ ਸੇਵਾ ਕਰਨ ਦਾ।
ਹੂੰ
ਅਸੀਂ, ਤੁਸੀਂ ਠੀਕ ਕਿਹਾ ਤੁਸੀਂ, ਅਸੀਂ ਕਿਸੇ ਵੀ ਇਸ ਉਮੀਦ ਨਾਲ ਨਹੀਂ ਭੇਜਿਆ ਸੀ ਕਿ ਸਾਨੂੰ ਕੋਈ ਗਲੋਰੀਫਿਕੇਸ਼ਨ ਹੋਏ ਜਾਂ ਸਾਡੀ ਕੋਈ ਫੋਟੋਆਂ ਛਪਣ ਜਾਂ ਕੁਛ।
ਹੂੰ
ਹੁਣ ਵੀ ਮੈਨੂੰ ਲੱਗਦਾ ਕਿ ਇਹ ਉਹ ਇੰਨਾ ਇਹ ਉਹ ਮੌਕਾ ਹੈ ਜਿੱਥੇ ਬੰਦਾ ਖੁਸ਼ ਵੀ ਨਹੀਂ ਹੋ ਸਕਦਾ, ਕਿਉਂਕਿ ਹਾਲਾਤ ਇੰਨੇ ਖਰਾਬ ਨੇ।
ਹੂੰ
ਕਿਸੇ ਦੀ ਮਜਬੂਰੀ 'ਚ ਤੁਸੀਂ ਸਾਥ, ਉਹਦਾ ਸਹਿਯੋਗ ਕਰਕੇ ਉਹਨੂੰ ਖੁਸ਼ ਨਹੀਂ ਕਹਿ ਸਕਦੇ। ਤੁਸੀਂ ਆਪਣੇ ਆਪ ਨੂੰ ਕਹਿ ਸਕਦੇ ਕਿ ਮੈਂ ਸਕੂਨ ਪ੍ਰਾਪਤ ਹੋਇਆ, ਹਾਂਜੀ, ਅਸੀਂ ਕਰ ਲਿਆ, ਫਰਜ਼ ਸਮਝ ਕੇ ਕੀਤਾ ਹੈ ਤੇ ਇਹਨੂੰ ਮੈਂ ਖੁਸ਼ੀ ਨਹੀਂ ਕਹਾਂਗਾ, ਇਹਨੂੰ ਮੈਂ ਕਹਾਂਗਾ ਕਿ ਚਲੋ ਇੱਕ ਸਕੂਨ ਮਿਲਿਆ ਕਿ ਅਸੀਂ ਕਿਸੇ ਦੇ ਕੰਮ ਆ ਸਕੇ।
ਕਿ ਤੂੰ ਜੋ ਪ੍ਰਮਾਤਮਾ ਨੇ ਸਾਨੂੰ ਦਿੱਤਾ ਅਸੀਂ ਉਹਦਾ ਮੋੜਨ ਦੀ ਕੋਸ਼ਿਸ਼ ਕਰ ਰਹੇ। ਬਿਲਕੁਲ, ਕਿਉਂਕਿ ਹਾਂ
ਹੋਰ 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 ਕੋਸ਼ਿਸ਼ ਇਹ ਰਹੇਗੀ ਕਿ ਇੱਕ ਇੱਕ ਮਿਸਾਲ ਬਣ ਜਾਏ ਦੂਜੀ ਸਟੇਟਸ ਵਾਸਤੇ ਵੀ, ਦੂਜੀ ਸਰਕਾਰਾਂ ਵਾਸਤੇ ਵੀ ਕਿ
ਕਿ ਉਹ ਸਮਝਣ ਕਿ ਆਖਰ ਇਹ ਵੀ
ਇਹਦੇ ਨਾਲ ਦੀ ਗੱਡੀਆਂ ਦਾ ਹੋਣਾ ਸਟੇਟ ਵਿੱਚ ਬਹੁਤ ਜ਼ਰੂਰੀ ਹੈ, because ਜਿਸ ਤਰ੍ਹਾਂ ਹਾਲਾਤ ਨੇ, ਅੱਗੇ ਜਾ ਕੇ ਹੋਰ ਵੀ ਜ਼ਿਆਦਾ ਸਟੇਟ ਹੋਰ ਵੀ ਜ਼ਿਆਦਾ ਸਿਚੁਏਸ਼ਨ ਖਰਾਬ ਹੋ ਰਹੀ ਹੈ, ਡਿਜ਼ਾਸਟਰ ਹੋਰ ਵੀ ਵੱਧ ਰਹੇ ਨੇ, ਉਹਨਾਂ ਦੀ ਇੰਟੈਂਸਿਟੀ ਵੱਧਦੀ ਪਈ ਹੈ।
ਹੂੰ
ਇਸ ਲਈ ਇਸ ਵਾਸਤੇ ਇਹ ਜੀ ਮਸ਼ੀਨਾਂ, ਇਹੋ ਜਿਹੇ ਇਕਵਿਪਮੈਂਟ, ਹੋਰ ਵੀ ਇਕਵਿਪਮੈਂਟ ਜਿਹੜੇ ਰੈਸਕਿਊ ਵਾਸਤੇ ਹੁੰਦੇ ਨੇ, ਉਹਨਾਂ ਦਾ ਸਭ ਦਾ ਅਵੇਲੇਬਿਲਿਟੀ ਹੋਣੀ ਬਹੁਤ ਜ਼ਰੂਰੀ ਹੈ।
ਹੂੰ ਹੂੰ
ਸਾਨੂੰ ਇਹਦੇ ਉੱਤੇ ਸਰਕਾਰਾਂ ਨੂੰ ਨੈਸ਼ਨਲ ਡਿਜ਼ਾਸਟਰ ਪਾਲਿਸੀ ਦੇ ਉੱਤੇ ਬਹਿ ਕੇ ਬਹੁਤ ਅਮਲ ਕਰਨਾ ਚਾਹੀਦਾ ਤੇ ਇੱਕ ਸਟ੍ਰੈਟਜੀ ਬਣਾਉਣੀ ਚਾਹੀਦੀ ਹੈ ਜਿੱਥੇ ਕਿ ਇਸ ਤਰ੍ਹਾਂ ਦੇ ਰਿਸਪੌਂਸ, ਇਸ ਤਰ੍ਹਾਂ ਦੀ ਸਿਚੁਏਸ਼ਨ ਆਉਣ ਤੋਂ ਪਹਿਲਾਂ ਹੀ ਬੰਦਾ ਰਿਸਪੌਂਡ ਕਰ ਸਕੇ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਦੇਖੋ ਕਿ ਆਖਰ ਜਿਸ ਤਰ੍ਹਾਂ ਦੇ ਨਾਲ ਸਿਚੁਏਸ਼ਨ ਰਹੀ ਹੈ। ਭਾਈ ਸਾਹਿਬ, ਦੇਖੀਏ ਜੇ ਇਹਦੇ ਜਦੋਂ ਇਹ ਤਾਂ ਚਲੋ ਆਪਾਂ ਇੱਕ ਦੇਖ ਲਈ ਵੀ ਪਾਣੀ ਦੇ ਹੜ੍ਹਾਂ ਦੇ ਵਿੱਚ ਫਿਰ ਰਹੀ ਹੈ ਜੀ, ਵੈਸੇ ਐਕਚੁਅਲੀ ਜੇ ਦੇਖਿਆ ਜਾਵੇ ਇਹਦੀ ਹੋਰ ਸਪੈਸ਼ਲਿਟੀ ਕੀ ਉਹ ਕਹਾਂਗੇ, ਕਿਉਂਕਿ ਜਿਵੇਂ ਆਰਮੀ ਯੂਜ਼ ਕਰਦੀ ਹੈ, ਆਰਮੀ ਕੋ ਤਾਂ ਹੋ ਸਕਦਾ ਵੀ ਕੱਲ੍ਹ ਨੂੰ ਕਿਤੇ ਯੁੱਧ ਦਾ ਮੈਦਾਨ ਵੀ ਅਜਿਹਾ ਹੋਵੇ ਜਿੱਥੇ ਉਹਨਾਂ ਨੂੰ ਇਹਨੂੰ ਲੈ ਕੇ ਜਾਣਾ ਪੈ ਜੇ, ਤੇ ਉਹਦੇ ਬਾਅਦ ਦੇ ਵਿੱਚ ਉੱਥੇ ਦੀ ਸਿਚੁਏਸ਼ਨ ਤਾਂ ਖੈਰ ਆ ਤਾਂ ਹੁੰਦੀ ਹੈ ਫਲੱਡਿੰਗ ਏਰੀਆ ਵਾਲੀ, ਪਰ ਉਹਦੇ ਨਾਲ ਨਾਲ ਇਹ ਵੀ ਹੁੰਦਾ ਵੀ ਆਖਰ ਉਹ ਦੁਸ਼ਮਣ ਦੇ ਹਮਲੇ ਬਹੁਤ ਹੁੰਦੇ ਨੇਗੇ, ਉਹਨੂੰ ਵੀ ਇਹਨੂੰ ਇਸ ਤਰ੍ਹਾਂ ਦੇ ਨਾਲ ਡਿਜ਼ਾਈਨ ਕੀਤਾ ਵੀ ਆਖਰ ਇਹਨੂੰ ਦਿੱਕਤ ਮੈਕਸਿਮਮ ਇਹ ਝੱਲ ਸਕੇ।
ਹਾਂਜੀ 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 ਹਾਂਜੀ। ਦੇਖੋ, ਬੇਸਿਕਲੀ ਜੀ ਇਹ ਗੱਡੀ ਹਜੇ ਬੁਲੇਟ ਪ੍ਰੂਫ ਜਾਂ ਉਸ ਤੋਂ ਪ੍ਰੋਟੈਕਟਿਡ ਨਹੀਂ ਹੈ, ਕਿਉਂਕਿ ਉਸ ਵਾਸਤੇ ਨਹੀਂ ਹੈ।
ਉਸ ਪਾਸੇ ਨਹੀਂ ਗਏ।
ਬੇਸਿਕਲੀ ਇਹ ਲੌਜਿਸਟਿਕ ਵਹੀਕਲ ਹੈ। ਆਰਮੀ ਇਹਨੂੰ ਪ੍ਰਾਇਮਰੀਲੀ ਯੂਜ਼ ਕਰਦੀ ਹੈ। ਹੁਣ ਜਿਵੇਂ ਇਸ ਟਾਈਮ ਦਾ ਟਾਈਮ ਹੈ ਜਦ ਪੀਸ ਚੱਲ ਰਹੀ ਹੈ ਤਾਂ ਪੈਟਰੋਲਿੰਗ ਕਰਨੀ ਹੁੰਦੀ ਹੈ, ਜਾਂ ਜਿਵੇਂ ਹੁਣ ਉੱਪਰ ਹਾਇਰ ਐਲਟੀਟਿਊਡਸ ਹੈ, ਅਠਾਰਾਂ ਹਜ਼ਾਰ, ਵੀਹ ਹਜ਼ਾਰ ਫੁੱਟ ਤੇ, ਸਤਾਰਾਂ ਹਜ਼ਾਰ ਫੁੱਟ ਤੇ ਆਰਮੀ ਦੀ ਅਲੱਗ-ਅਲੱਗ ਪੋਸਟ ਹੈ, ਤਾਂ ਉੱਥੇ ਜਦ ਬਰਫ਼ ਪੈਂਦੀ ਹੈ ਤਾਂ ਕਾਫੀ ਸਾਰੇ ਏਰੀਆ ਜਿਹੜੇ ਕੱਟ ਆਫ ਹੋ ਜਾਂਦੇ ਆ ਤੇ ਬਰਫ਼ ਚੱਲਦੀ ਹੈਗੀ ਹੈ।
ਹੂੰ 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 ਇਹ ਬਰਫ਼ 'ਚ ਚੱਲ ਪਾਉਂਦੀ ਹੈ।
ਤਾਂ ਇਸ ਕਰਕੇ ਆਰਮੀ ਇਸ ਟਾਈਮ ਇਹਨੂੰ ਗਰਾਊਂਡ ਲੈਵਲ ਤੋਂ, ਸੀ ਲੈਵਲ ਤੋਂ ਲੈ ਕੇ ਉੱਪਰ ਵੀਹ ਹਜ਼ਾਰ ਫੁੱਟ ਤੱਕ ਯੂਜ਼ ਕਰ ਰਹੀ ਹੈਗੀ ਹੈ। ਤਾਂ ਉੱਥੇ ਸਪਲਾਈਜ਼ ਦੇਣੀਆਂ ਪੈਂਦੀਆਂ ਹੈਗੀਆਂ, ਟਰੂਪਸ ਨੂੰ ਮੂਵ ਕਰਨਾ ਹੈਗਾ, ਸਮਾਨ ਪਹੁੰਚਾਉਣਾ ਹੈ, ਰਾਸ਼ਨ ਪਹੁੰਚਾਉਣਾ, ਤਾਂ ਉਹ ਉਸ ਲਈ ਯੂਜ਼ ਹੁੰਦੀ ਹੈ, ਪੈਟਰੋਲਿੰਗ ਲਈ ਯੂਜ਼ ਹੁੰਦੀ ਹੈ।
ਹੂੰ ਹੂੰ
ਤਾਂ ਆਰਮੀ ਨੇ ਇਹਨੂੰ eastern borders, northern border, southern border, ਅਲੱਗ-ਅਲੱਗ ਬਾਰਡਰਸ ਦੇ ਉੱਤੇ ਡਿਪਲੋਏ ਕਰ ਕੀਤਾ ਹੋਇਆ।
ਪੰਜਾਬ ਵਾਲਿਆਂ ਨੇ ਤਾਂ ਖੈਰ ਇਹਨੂੰ ਸਟਾਰ ਬਣਾਤਾ, ਕਹਿੰਦੇ ਆਖਰ ਜਦੋਂ ਲੋਕਾਂ ਨੇ ਤੁਰਦੀ ਦੇਖੀ ਇਹ, ਉਦੋਂ ਬਾਅਦ ਚ ਵਿੱਚ ਤਾਂ ਇਹ ਹੈ ਵੀ ਉਹਨਾਂ ਨੂੰ ਲੱਗ ਰਿਹਾ ਵੀ ਯਾਰ ਜੇ ਇਹ ਨਾ ਹੁੰਦੀ ਤਾਂ ਪਤਾ ਨਹੀਂ।
ਹਾਂਜੀ
ਹਾਲਾਂਕਿ ਚਲੋ ਕੋਸ਼ਿਸ਼ਾਂ ਕਰਦੀਆਂ ਸਰਕਾਰਾਂ, ਨਹੀਂ ਸੀ ਉਦੋਂ ਵੀ ਸੀ, ਬਟ ਇਹਦੇ ਨਾਲ ਲੱਗਦਾ ਵੀ ਬਹੁਤ ਆਸਾਨ ਹੋ ਗਿਆ ਫਲੱਡ ਏਰੀਆਜ਼ ਦੇ ਵਿੱਚ ਫਿਰ ਵੀ ਕਿਤੇ ਨਾ ਕਿਤੇ ਰਾਹਤ ਕਰਨਾ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਸਾਨੂੰ ਇਸ ਤਰ੍ਹਾਂ ਲੱਗਦਾ ਹੈਗਾ ਕਿ ਸ਼ਾਇਦ ਅਸੀਂ ਸਿਰਫ ਇੱਕ ਜ਼ਰੀਆ ਹਾਂ, ਸਾਡੇ ਕੋਲ ਪ੍ਰੋਡਕਟ ਸੀਗਾ ਤੇ ਟਾਈਮਲੀ ਲੋਕਾਂ ਦੀ ਜਾਨ ਬਚ ਸਕੀ।
ਹੂੰ ਹੂੰ
ਜਿਵੇਂ ਅੱਜ ਸਵੇਰੇ ਹੀ ਸਾਡੀ ਟੀਮ ਨੇ ਸਾਨੂੰ ਖਬਰ ਦਿੱਤੀ ਕਿ ਇੱਕ ਉਹਨਾਂ ਨੇ ਚਾਰ ਮਹੀਨੇ ਦੇ ਬੱਚੇ ਨੂੰ ਰੈਸਕਿਊ ਕੀਤਾ ਹੈਗਾ।
ਹੂੰ
ਤਾਂ ਅਸੀਂ ਪਰਮਾਤਮਾ ਦਾ ਸ਼ੁਕਰ ਹੀ ਕਰਦੇ ਹੈਗੇ ਕਿ ਸਾਡੀ ਕੰਪਨੀ, ਸਾਡਾ ਬਣਾਇਆ ਪ੍ਰੋਡਕਟ ਤੇ ਸਾਡੀ ਟੀਮ ਕਿਸੇ ਕੰਮ ਆ ਸਕੀ। ਇੱਕ ਲੇਡੀ ਦਾ ਮੈਂ ਦੇਖ ਰਿਹਾ ਸੀਗਾ, ਪੈਰਾਲਾਈਜ਼ ਸੀਗੇ, ਬਜ਼ੁਰਗ ਸੀਗੇ, ਉਹਨਾਂ ਨੂੰ ਕਿਸੇ ਹੋਰ ਤਰੀਕੇ ਨਹੀਂ ਲੈ ਕੇ ਆ ਸਕਦੇ ਸੀਗੇ, ਉਹਨਾਂ ਨੂੰ ਇਸ ਗੱਡੀ 'ਚ ਲੈ ਕੇ ਆਏ। ਤਾਂ ਜ਼ਰੀਆ ਬਣੀ।
ਉਹ ਚਲੋ ਜ਼ਰੀਆ ਬਣੀ ਹੈ ਬਹੁਤ ਲੋਕਾਂ ਦੀ ਜ਼ਿੰਦਗੀ ਬਚਾਉਣ ਦਾ, ਸ਼ਾਇਦ ਉਹਦਾ ਮੁੱਲ ਵੀ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ। ਆ ਹੁਣ ਸਾਡੀ ਤਾਂ ਇਹੀ ਬੇਨਤੀ ਹੈ ਜੀ ਅਥਾਰਟੀਜ਼ ਨੂੰ ਕਿ ਉਹ ਸਮਝਣ ਇਸ ਕਿ ਅੱਜ ਦੀ ਡੇਟ ਦੇ ਵਿੱਚ ਟੈਕਨੋਲੋਜੀ ਦਾ ਕੀ ਕੀ ਯੂਜ਼ ਹੈਗਾ ਲੋਕਾਂ ਦੀ ਜਾਨ ਬਚਾਉਣ ਨੂੰ ਤੇ ਲੋਕਾਂ ਤੱਕ ਸਹੀ ਟਾਈਮ ਤੇ ਸਹੀ ਸਪਲਾਈ ਪਹੁੰਚਾਉਣ ਨੂੰ।
ਹੂੰ ਬਿਲਕੁਲ,
ਤੇ ਹਰ ਡਿਜ਼ਾਸਟਰ ਪ੍ਰੋਨ ਏਰੀਆਜ਼ ਦੇ ਵਿੱਚ ਜੇ ਇੱਕ ਇੱਕ ਦੋ ਦੋ ਗੱਡੀਆਂ ਵੀ ਉਹ ਲੈ ਕੇ ਰੱਖਦੇ ਆ, ਤਾਂ ਇਮੀਡੀਏਟਲੀ ਮਦਦ ਪਹੁੰਚ ਕੇ ਜ਼ਿਆਦਾ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈਗੀ ਹੈ।
ਰਿਸਪੌਂਸ ਕਰਨਾ। ਹੂੰ
ਸਾਡਾ ਤਾਂ ਇਹੀ ਬਸ ਗੁਜ਼ਾਰਿਸ਼ ਹੈ ਕਿ ਆਪਣੇ ਇੰਡੀਆ 'ਚ ਟੈਕਨੋਲੋਜੀ ਅਵੇਲੇਬਲ ਹੈ, ਬਾਹਰ ਫੋਰਨ ਦੀ ਕੰਟਰੀਜ਼ ਤਾਂ ਯੂਜ਼ ਹੁੰਦੀ ਹੀ ਹੈ।
ਬਿਲਕੁਲ, ਕਿਉਂਕਿ ਦੇਖੋ ਹੂੰ
ਮੇਕ ਇਨ ਇੰਡੀਆ ਦੇ ਵਿੱਚ ਹੁਣ ਅਸੀਂ ਇੰਡੀਆ 'ਚ ਬਣਾ ਰਹੇ ਹੈਗੇ ਹਾਂ, ਜੇ ਐਸ ਡਬਲਿਊ ਵਰਗਾ ਬੜਾ ਗਰੁੱਪ ਜੁੜਿਆ ਹੋਇਆ ਇਹਦੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ
ਤਾਂ ਹੁਣ ਜਿਹੜੀ ਵੀ ਅਥਾਰਟੀਜ਼ ਹੈ ਉਹ ਇਸ ਤੇ ਡਿਸੀਜਨ ਲੈਣ ਤਾਂ ਲੋਕਾਂ ਨੂੰ ਬੈਨੀਫਿਟ ਹੀ ਹੋਏਗਾ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਕਿਉਂਕਿ ਤੁਸੀਂ ਦੇਖੋ ਕਿ ਆਖਰ ਇਹਨਾਂ ਨੇ J S W group ਦੀ ਇਹ ਮਸ਼ੀਨਰੀ ਇਸ ਕਦਰ ਲੋਕਾਂ ਦੀ ਜ਼ਿੰਦਗੀ ਬਚਾ ਪਾਊ, ਇਹ ਉਮੀਦ ਤਾਂ, ਹਾਲਾਂਕਿ ਇਹਨਾਂ ਨੇ ਬਣਾਈ ਤਾਂ ਇਹ, ਕਿਉਂਕਿ ਡਿਜ਼ਾਈਨ ਹੀ ਇਹਦਾ ਇਸ ਤਰ੍ਹਾਂ ਦੇ ਨਾਲ ਹੈ ਤੇ ਬਣਾਈ ਤਾਂ ਇਹਨੂੰ ਇਸੇ ਤਰ੍ਹਾਂ ਦੇ ਨਾਲ ਸੀ, ਪਰ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਜਿਹੋ ਜਿਹੇ ਸਾਡੇ ਅੱਗੇ ਚੁਣੌਤੀਆਂ ਆ ਰਹੀਆਂ ਨੇ ਤਾਂ ਸਰਕਾਰਾਂ ਨੂੰ ਇਹ ਚੀਜ਼ ਸੋਚਣੀ ਹੋਊਗੀ ਕਿ ਜਦੋਂ ਇਹ ਠੀਕ ਹੈ ਕਿ ਇਸ ਵਾਰ ਤਾਂ ਗਰੁੱਪ ਨੇ ਮਦਦ ਦੇ ਤੌਰ ਦੇ ਉੱਤੇ ਇਹ ਗੱਡੀਆਂ ਭੇਜੀਆਂ, ਪਰ ਸਾਡੇ ਕੋਲੇ ਇਹ ਚੀਜ਼ਾਂ ਆਖਰ ਮੌਜੂਦ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਔਖਾ ਸਮਾਂ ਕਦੋਂ ਆ ਜੇ ਪਤਾ ਨਹੀਂ, ਪਰ ਅੱਜ ਦੇ ਸਮੇਂ ਦੇ ਨਾਲ ਇਹ ਅਜਿਹੀ ਲੋੜ ਬਣ ਚੁੱਕੀ ਹੈ ਕਿ ਇੱਕ ਪਾਸੇ ਦਿਲ ਹੋਵੇ ਕਿ ਜਿਵੇਂ ਕੰਪਨੀ ਨੇ ਆਪਦਾ ਵੱਡਾ ਦਿਲ ਦਿਖਾਇਆ, ਪਰ ਦੂਜੇ ਪਾਸੇ ਇਹ ਵੀ ਹੈ ਵੀ ਜੇ ਆਮ ਦਿਨ ਨੇ ਤਾਂ ਸਰਕਾਰਾਂ ਜਦੋਂ ਵੱਡੇ ਇੰਤਜ਼ਾਮਾਤ ਕਰਦੀਆਂ ਨੇ ਤਾਂ ਇਹ ਜਿਹੀਆਂ ਜਿਹੜੀਆਂ ਮਸ਼ੀਨਰੀਆਂ ਨੇ ਜਾਂ ਇਹ ਇਕਵਿਪਮੈਂਟਸ ਨੇ ਉਹ ਸਾਨੂੰ ਲੋੜੀਂਦਾ ਵੀ ਨੇਗੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।